ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਗਿਆਨੀ ਜੀ, ਅ- ਅਗਲੇ ਸਮੇਂ ਅਗਸਤ ਦੇ ਵਿੱਚ ਅੱਗੇ ਰੱਖੜੀਆਂ ਆ ਰਹੀਆਂ ਨੇ ਤੇ ਰੱਖੜੀਆਂ ਦੇ ਵਿੱਚ ਸਾਡਾ ਰੱਖੜੀ ਦੇ ਨਾਲ ਸਿੱਖਾਂ ਦਾ ਜਾਂ ਸਿੱਖ ਪਰੰਪਰਾਵਾਂ ਦਾ ਜਾਂ ਸਿੱਖ ਗੁਰੂ ਸਾਹਿਬਾਨਾਂ ਦਾ ਰੱਖੜੀ ਦੇ ਨਾਲ ਕੋਈ ਸੰਬੰਧ ਹੈ?
ਹਾਂਜੀ। ਹਾਂਜੀ, ਆਪਣਾ ਸਿੱਖ ਕੌਮ ਦਾ ਜੀ ਰੱਖੜੀ ਦੇ ਨਾਲ ਕੋਈ ਤਾਲੁਕਾਤ ਨਹੀਂ ਜੀ।
ਹੂੰ
ਮੈਂ ਅਕਸਰ ਗੱਲ ਕਰਦਾ ਹਰ ਇੱਕ ਨਾਲ, ਜਿਵੇਂ ਕਿ ਸਾਡੇ ਗੱਤਕਾ ਅਖਾੜੇ ਹੁੰਦੇ ਆ, ਜਿੱਥੇ ਜਿੱਥੇ ਵੀ ਅਸੀਂ ਗੱਤਕਾ ਅਖਾੜਾ ਚਲਾਉਂਦੇ ਹਾਂ, ਸਭ ਤੋਂ ਪਹਿਲਾਂ ਅਸੀਂ ਜਿੱਦਣ ਪਹਿਲਾ ਦਿਨ ਸਾਡਾ ਗੱਤਕੇ ਦਾ ਹੁੰਦਾ, ਅਸੀਂ ਬੱਚਿਆਂ ਨਾਲ ਗੱਲ ਕਰਦੇ ਹਾਂ ਕਿ ਜਿਸ ਕਿਸੇ ਬੱਚੇ ਨੇ ਕੋਈ ਧਾਗਾ, ਕੋਈ ਤਵੀਤ, ਕੋਈ ਪੈਰ 'ਚ ਧਾਗਾ, ਬੱਚੇ ਕਈ ਕਹਿੰਦੇ ਨਜ਼ਰ ਤੋਂ ਪਿਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਹੂੰ ਹੂੰ
ਜਿਵੇਂ ਕਿ ਹੁਣ ਅਗਸਤ ਮਹੀਨੇ 'ਚ ਰੱਖੜੀਆਂ ਆ ਰਹੀਆਂ, ਕਹਿੰਦੇ ਜੀ ਭੈਣ ਭਾ ਭਰਾ ਦਾ ਤਿਉਹਾਰ ਹੈ ਜੀ।
ਜੀ ਜੀ
ਭੈਣ ਭਰਾ ਦਾ ਜੀ ਪਿਆਰ ਵੈਸੇ ਹੀ ਹੋਣਾ ਚਾਹੀਦਾ, ਇਦਾਂ ਦਾ ਕੋਈ ਤਿਉਹਾਰ ਨਹੀਂ ਹੈਗਾ ਵੀ ਜਿਹੜਾ ਭੈਣ ਭਰਾ ਦਾ ਪਿਆਰ ਕੱਚੇ ਧਾਗਿਆਂ ਨਾਲ ਪਿਆਰ ਵੱਧਦਾ ਹੋਵੇ।
ਜੀ ਜੀ
ਸੋ ਮੇਰੀ ਇਹੀ ਬੇਨਤੀ ਹੈ ਜੀ ਕਿ ਇਹ ਧਾਗਿਆਂ ਤੇ ਵਿਸ਼ਵਾਸ ਨਾ ਕਰਿਆ ਕਰੋ। ਜਿਵੇਂ ਕਿ ਹੁਣ ਅ- ਰੱਖੜੀ ਆ ਰਹੀ ਆ, ਲੋਕੀ ਕਹਿ ਦਿੰਦੇ ਜੀ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਰੱਖੜੀ ਬਣਵਾਈ ਆ ਭੈਣ ਨਾਨਕੀ ਤੋਂ।
ਹੂੰ
ਸੋ ਉਹ ਜਿਹੜੀ ਫੋਟੋ ਬਣਾਈ ਹੋਈ ਹੈ ਨਾ ਜੀ, ਉਹ ਫੇਕ ਹੈ। ਸਾਨੂੰ ਤਸਵੀਰਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਹੂੰ।
ਦਸਵੇਂ ਪਾਤਸ਼ਾਹ ਸਾਨੂੰ ਹਜ਼ੂਰ ਸਾਹਿਬ ਵਿਖੇ ਸ਼ਬਦ ਗੁਰੂ ਦੇ ਲੜ ਲਾ ਕੇ ਗਏ ਆ, ਸਾ ਸਾਨੂੰ ਸ਼ਬਦ ਗੁਰੂ ਤੇ ਵਿਸ਼ਵਾਸ ਰੱਖਣਾ ਚਾਹੀਦਾ ਤੇ ਸਾਨੂੰ ਦੇਹਧਾਰੀਆਂ ਗੁਰੂਆਂ ਨੂੰ ਗੁਰੂ ਨਹੀਂ ਬਣਾਉਣਾ ਚਾਹੀਦਾ।
ਹੂੰ ਹੂੰ
ਐਵੇਂ ਹੀ ਸਾਨੂੰ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਤਸਵੀਰਾਂ ਤੇ ਵਿਸ਼ਵਾਸ ਨਹੀਂ ਕਰਨਾ।
ਹੂੰ
ਜਿਹੜੀਆਂ ਆਪਾਂ ਦਸਵੇਂ ਪਾਤਸ਼ਾਹ ਦੀ ਤਸਵੀਰ ਦੇਖਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਦੀ ਤਸਵੀਰ ਦੇਖਦੇ, ਇਹ ਸਭ ਫੇਕ ਨੇ ਜੀ। ਇਹ ਅਸਲੀਅਤ ਤਸਵੀਰ ਕੋਈ ਵੀ ਨਹੀਂ ਜੀ ਹੈਗੀ। ਤਾਂ ਮੈਂ ਤਾਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਤਸਵੀਰਾਂ ਤੇ ਵਿਸ਼ਵਾਸ ਨਾ ਕਰੋ।
ਜੀ।
ਨੰਬਰ ਦੋ ਤੇ ਜਿਵੇਂ ਕਿ ਕਹਿ ਰਹੇ ਆ ਕਿ ਭੈਣ ਨਾਨਕੀ ਨੇ ਰੱਖੜੀ ਬੰਨੀ, ਰੱਖੜੀ ਉਹ ਦੇਖੋ ਜੀ ਪੰਦਰਾਂ ਸੌ ਤੀਹ ਦੇ ਵਿੱਚ ਰੱਖੜੀਆਂ ਦੀ ਆਰੰਭਤਾ ਹੋਈ ਆ, ਚੱਲੀਆਂ ਨੇ।
ਹੂੰ ਹੂੰ
ਪੰਦਰਾਂ ਸੌ ਅਠਾਰਾਂ ਦੇ ਵਿੱਚ ਜੋ ਭੈਣ ਨਾਨਕੀ ਸੀਗੇ ਉਹ ਅਕਾਲ ਚਲਾਣਾ ਕਰ ਗਏ ਸੀ।
ਜੀ।
ਤਾਂ ਤੁਸੀਂ ਹੁਣ ਆਪ ਹੀ ਸਮਝਦਾਰ ਹੋ ਜੀ ਕਿ ਜਦੋਂ ਇਸ ਸੰਸਾਰ ਤੋਂ, ਜਿਵੇਂ ਕਿ ਮੈਂ ਆ ਜਾਂ ਹੋਰ ਦੁਨੀਆ, ਅਸੀਂ ਚਲੇ ਜਾਂਦੇ ਆ, ਤਾਂ ਦੁਬਾਰਾ ਵਾਪਿਸ ਅਸੀਂ ਨਹੀਂ ਆਉਂਦੇ।
ਹੂੰ ਜੀ।
ਤਾਂ ਭੈਣ ਨਾਨਕੀ ਵੀ ਅਕਾਲ ਚਲਾਣਾ ਕਰ ਗਏ ਸੀ, ਉਹ ਇਸ ਮਤਲਬ ਪਰਿਵਾਰ ਨੂੰ ਸ- ਸਰੀਰਕ ਵਿਛੋੜਾ ਦੇ ਗਏ ਸੀ ਤੇ ਹੁਣ ਉਹ ਦੁਬਾਰਾ ਕਿੱਦਾਂ ਆ ਗਏ ਜੀ ਪੰਦਰਾਂ ਸੌ ਤੀਹ ਦੇ ਵਿੱਚ?
ਹੂੰ।
ਤਾਂ ਇਹ ਸਾਰਾ ਕੁਝ ਫੇਕ ਹੈ ਜੀ, ਇਹ ਚੀਜ਼ਾਂ ਤੇ ਵਿਸ਼ਵਾਸ ਨਾ ਕਰੋ।
ਹੂੰ
ਤਾਂ ਮੈਂ ਤਾਂ ਹਰ ਇੱਕ ਨੂੰ ਇਹੀ ਬੇਨਤੀ ਕਰਾਂਗਾ ਦੁਬਾਰਾ ਕਿ ਤੁਸੀਂ ਧਾਗਿਆਂ ਤੇ ਵਿਸ਼ਵਾਸ ਨਾ ਕਰੋ, ਇਹ ਰੱਖੜੀ ਰੁੱਖੜੀ ਦਾ ਤਿਉਹਾਰ ਬੰਦ ਕਰੋ। ਜਿਵੇਂ ਕਿ ਅੱਜ ਕੱਲ੍ਹ ਰੱਖੜੀ ਦੇ ਵਿਸ਼ਵਾਸ ਤੇ ਕੰਨਾਂ ਦੇ ਵਿੱਚ ਆ, ਹੁਣ ਥੋੜ੍ਹੇ ਦਿਨ ਦੀ ਗੱਲ ਹੈ, ਬੱਚੇ ਕਹਿ ਰਹੇ ਸੀਗੇ ਸਾਡੇ ਕਿ ਵੀਰ ਜੀ ਅਖੇ ਇੱਕ ਮੋੜ ਤੇ ਇੱਕ ਬੀਬੀ ਦੀ ਬਾਲੀਆਂ ਲਾਹ ਲਈਆਂ। ਮੈਂ ਕਿਹਾ ਸਮਾਂ ਇਦਾਂ ਦਾ ਆਉਣਾ ਹੈ ਜੀ, ਕਿਉਂਕਿ ਨਸ਼ੇੜੀਆਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ ਜੀ।
ਜੀ ਜੀ ਬਿਲਕੁਲ।
ਜਿਹੜੇ ਨਸ਼ੇੜੀ ਨੇ ਇਹੀ ਜ਼ਿਆਦਾ ਇਹੋ ਜਿਹੇ ਕੰਮ ਕਰਦੇ, ਚੋਰੀਆਂ, ਠੱਗੀਆਂ, ਜੋ ਕੰਨਾਂ ਦੇ ਬਾਲੀਆਂ ਲਾਹ ਲਈਆਂ, ਚੈਨਾਂ ਖੋਹ ਲਈਆਂ।
ਹੂੰ।
ਤਾਂ ਮੈਂ ਤਾਂ ਕਹਿੰਦਾ ਵੈਸੇ ਬਹੁਤ ਵਧੀਆ ਹੋ ਰਿਹਾ।
ਜੀ ਜੀ
ਜੋ ਮੇਰੀ ਸੋਚ ਹੈ ਉਸ ਮੁਤਾਬਿਕ ਤਾਂ ਬਹੁਤ ਵਧੀਆ ਹੋ ਰਿਹਾ ਕਿ ਲੋਕ ਜਿਹੜੇ ਇਹ ਨਹੀਂ ਪਾਉਣੋਂ ਹਟ ਰਹੇ।
ਹੂੰ।
ਦਸਵੇਂ ਪਾਤਸ਼ਾਹ ਨੇ ਸਾਨੂੰ ਮ- ਇਸ ਚੀਜ਼ ਤੋਂ ਮਨਾ ਕੀਤਾ। ਜਦੋਂ ਅਸੀਂ ਅੰਮ੍ਰਿਤ ਪਾਨ ਕਰਨ ਦੇ ਲਈ ਜਾਂਦੇ ਹਾਂ, ਉਸ ਟਾਈਮ ਪੰਜ ਪਿਆਰਿਆਂ ਦੇ ਮਤਲਬ ਡਰ ਦੇ ਨਾਲ ਅਸੀਂ ਲਾ ਦਿੰਦੇ ਆ ਕੰਨਾਂ 'ਚੋਂ ਵੀ, ਨੱਕ 'ਚੋਂ, ਪਰ ਜਦੋਂ ਅਸੀਂ ਬਾਹਰ ਆ ਜਾਂਦੇ ਹਾਂ ਅੰਮ੍ਰਿਤ ਛਕ ਕੇ, ਦੁਬਾਰਾ ਫੇਰ ਪਾ ਲੈਂਦੇ ਆ।
ਜੀ।
ਤਾਂ ਇਹਦਾ ਮਤਲਬ ਸਾਨੂੰ ਉਸ ਟਾਈਮ ਤੱਕ ਡਰ ਆ ਮਹਾਰਾਜ ਦਾ, ਜਿਸ ਟਾਈਮ ਤੱਕ ਅਸੀਂ ਮਹਾਰਾਜ ਦੇ ਹਾਜ਼ਰੀ 'ਚ ਆ, ਹਾਜ਼ਰੀ ਦੇ ਵਿੱਚ ਆ।
ਇੱਕ
ਉਸ ਤੋਂ ਬਾਅਦ ਲੋਕ ਡਰੇ ਚੱਕ ਦਿੰਦੇ ਆ।
ਹੂੰ ਇੱਕ ਹੋਰ ਵੀ ਅ, ਗੱਲ ਹੈ, ਸਵਾਲ ਜਿਹੜਾ ਏ ਉਹ ਇਹ ਹੈ ਕਿ ਵੀ ਜਦੋਂ ਗੁਰਪੁਰਬ ਹੁੰਦੇ ਆ ਗੁਰੂ ਸਾਹਿਬਾਨਾਂ ਦੇ, ਗੁਰਪੁਰਬ ਹੁੰਦੇ ਆ, ਤੇ ਉਦੋਂ ਜਿਹੜੇ ਸਾਡੇ ਸਿਰਮੌਰ ਸੰਸਥਾਵਾਂ ਦੇ ਜਥੇਦਾਰ ਨੇ ਜਾਂ ਉਹਨਾਂ ਦੇ ਹੈੱਡ ਗ੍ਰੰਥੀ ਨੇ, ਉਹ ਵੀ ਫੋਟੋ ਦੇ ਨਾਲ ਲਾ ਕੇ ਤੇ ਫੋਟੋ ਦੇ ਹੇਠਲੇ ਪਾਸੇ ਅ, ਗੁਰੂ ਸਾਹਿਬਾਨਾਂ ਦੇ ਗੁਰਪੁਰਬ ਦੀਆਂ ਵਧਾਈਆਂ ਦਿੰਦੇ ਨੇ।
ਹਾਂਜੀ। ਹਾਂਜੀ। ਜੀ
ਇਹ ਫੋਟੋਆਂ ਦੇ ਨਾਲ ਆਪਣੀ ਫੋਟੋ ਲਾ ਕੇ ਵਧਾਈਆਂ ਦੇਣੀਆਂ ਕਿੰਨੀ ਕੁ ਜਾਇਜ਼ ਨੇ ਜਥੇਦਾਰਾਂ ਨੂੰ?
ਨਹੀਂ ਜੀ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ, ਸਾਨੂੰ ਬਿਲਕੁਲ ਗਲਤ ਹੈ ਜੀ, ਇਹ ਤਾਂ ਕਰਨਾ ਹੀ ਨਹੀਂ ਚਾਹੀਦਾ ਸਾਨੂੰ।
ਕਿਉਂਕਿ ਇਹ ਪ੍ਰਮੋਟ ਨਹੀਂ ਕਰ ਰਹੇ, ਕਿਉਂਕਿ ਜਥੇਦਾਰ ਕਰ ਰਹੇ ਨੇ।
ਜਥੇਦਾਰ ਕਰ ਰਹੇ ਤਾਂ ਫਿਰ ਦੇਖੋ ਜੀ, ਜਦੋਂ ਆਗੂ ਕਰ ਰਹੇ ਆ, ਜਦੋਂ ਜਥੇਦਾਰ ਕਰ ਰਹੇ ਤਾਂ ਉਹਨਾਂ ਦੇ ਚੇਲੇ ਤਾਂ ਆਪ ਹੀ ਕਰਨਗੇ ਜੀ।
ਹੂੰ
ਇਸ ਕਰਕੇ ਮੇਰੀ ਜਥੇਦਾਰਾਂ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਆਪਣੇ ਜੋ ਗੁਰਸਿੱਖੀ ਨੂੰ ਸੰਭਾਲੋ ਤੇ ਗੁਰਸਿੱਖੀ ਤੋਂ ਦੂਰ ਨਾ ਕਰੋ।
ਜੀ ਜੀ। ਹੂੰ। ਹੂੰ। ਹੂੰ।
ਮਹਾਰਾਜ ਸਾਨੂੰ ਗੁਰੂ ਦੇ ਨਾਲ ਜੋੜ ਕੇ ਗਏ ਆ।
ਹੂੰ।
ਦਸਮ ਗੁਰੂ ਜਿਹੜੇ ਸੀਗੇ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਨੂੰ ਸ਼ਬਦ ਗੁਰੂ ਦੇ ਲੜ ਲਾ ਕੇ ਗਏ ਆ। ਸ਼ਬਦ ਗੁਰੂ ਦੇ ਲੜ ਲੱਗੋ ਜੀ।
ਹੂੰ।
ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਿਉਂਕਿ ਜਿਹੜੀ ਪ੍ਰਗਟ ਦੇਹ ਆ ਨਾ ਮਹਾਰਾਜ ਦੀ, ਦਸਾਂ ਪਾਤਸ਼ਾਹੀਆਂ ਦੀ ਜੋਤ ਆ ਮਹਾਰਾਜ ਜਿਹਦੇ ਸਾਨੂੰ ਲੜ ਲਾ ਕੇ ਗਏ ਆ।
ਹੂੰ। ਹੂੰ।
ਉਹਨਾਂ ਤੇ ਵਿਸ਼ਵਾਸ ਰੱਖੋ, ਬਾਣੀ ਪੜ੍ਹਿਆ ਕਰੋ ਤੇ ਬਾਣੀ ਤੇ ਅਮਲ ਕਰਿਆ।
ਹੂੰ। ਇੱਕ ਇੱਕ।